ਕਮਾਲ ਆ। ਲਓ ਜੀ, ਤੁਸੀਂ ਦੇਖ ਰਹੇ ਹੋ ਪਵਿੱਤਰ ਬੁੱਢਾ ਦਰਿਆ। ਇਹ ਪਾਣੀ ਸ਼ੁਰੂਆਤ ਹੋਇਆ ਇੱਥੇ ਕੁਝ ਦਿਨ ਪਹਿਲਾਂ। ਭੂਖੜੀ ਦਾ ਜਿਹੜਾ ਛੱਪੜ ਸੀ ਇੱਥੇ, ਉਹ ਸੀਚੇਵਾਲ ਮਾਡਲ, ਜਿਹੜਾ ਸੀਚੇਵਾਲ ਮਾਡਲ 2 ਇੱਥੇ ਸਥਾਪਿਤ ਕੀਤਾ ਗਿਆ। ਤੇ ਇਹ ਗੋਹੇ ਨਾਲ ਭਰਿਆ ਹੋਇਆ ਸੀਗਾ। ਇੱਥੇ ਵੀ ਤੁਸੀਂ ਦੇਖਿਓ, ਉਧਰ ਮੰਤਰੀ ਸਾਹਿਬ ਆਏ ਸੀ, ਇਹ ਸਾਰਾ ਗੋਹੇ ਨਾਲ ਭਰਿਆ ਪਿਆ ਸੀ। ਗੋਹਾ ਜਿਹੜਾ ਹੈਗਾ ਉਹ ਬਾਹਰ ਕੱਢ ਕੇ ਢੇਰੀਆਂ ਲਾਤੀਆਂ ਤੇ ਇਹਦੇ ਵਿੱਚ ਸਾਫ਼ ਰੇਤਾ ਨਿਕਲਿਆ ਜੀ। ਆ ਕਿਸ ਤਰ੍ਹਾਂ ਹੁਣ ਪਾਣੀ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ, ਹੁਣ ਅੰਮ੍ਰਿਤ ਵਰਗਾ ਪਾਣੀ। ਪਵਿੱਤਰ ਬੁੱਢਾ ਦਰਿਆ। ਵਾਹ ਜੀ। ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ। ਇਹ ਪਿੰਡ ਭੂਖੜੀ, ਜਿੱਥੋਂ ਦੀ ਇਹ ਦਰਿਆ ਦੇ ਵਿੱਚ ਪਵਿੱਤਰ ਬੁੱਢਾ ਦਰਿਆ।